ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਪਹਿਲਾਂ Subscribe ਕਰ ਲਓ ਬਾਈ ਜੀ ਸਾਰੇ ਜਣੇ ਚੈਨਲ ਨੂੰ, ਆਪਣੇ YouTube Facebook ਤੇ ਵੀ ਇਸੇ ਨਾਮ ਤੇ ਚੈਨਲ ਆ। 62801 37325 ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ ਤੁਸੀਂ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਬਾਈ 911 ਟ੍ਰੈਕਟਰ ਲੈ ਕੇ ਆਏ ਆ। 8427725955 ਬਾਈ ਦਾ ਮੋਬਾਈਲ ਨੰਬਰ ਆ ਤੇ ਗੱਲ ਕਰਦੇ ਹਾਂ ਆਪਾਂ ਟਰੈਕਟਰ ਦੇ ਮਾਡਲ ਬਾਰੇ। 2003 ਮਾਡਲ ਟਰੈਕਟਰ ਹੈਗਾ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਆ, ਸਿਸਟਮ ਵੀ ਲੱਗਿਆ ਹੋਇਆ ਟਰੈਕਟਰ ਦੇ, ਵੱਡਾ ਬੰਪਰ ਆ, ਵਧੀਆ ਮੋਡੀਫਾਈ ਟਰੈਕਟਰ ਕਰਿਆ ਹੋਇਆ ਹੈਗਾ ਬਾਈ ਜੀ। ਪਿਛਲੇ ਟਾਇਰ ਤਾਂ ਹੈਗਾ 60 ਪੈਸੇ ਤੇ ਅਗਲੇ ਟਾਇਰ ਬਾਈ ਜੀ ਟਰੈਕਟਰ ਦੇ ਬਿਲਕੁਲ ਨਵੇਂ ਆ। ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ, ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਟਰੈਕਟਰ ਬਾਈ ਜੀ ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਟਰੈਕਟਰ ਦਾ ਇੰਜਣ ਬਿਲਕੁਲ ਸੀਲਡ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਰੰਗ ਪੇਂਟ ਪੱਖੋਂ ਵਧੀਆ ਓਕੇ ਆ। ਪੰਜਾਬ ਨੰਬਰ ਦਾ ਟਰੈਕਟਰ। ਰੇਟ ਇਹਦਾ ਹੈਗਾ ਬਾਈ ਜੀ 3,65,000 ਰੁਪਇਆ ਮੁੱਲ ਆ, 3,65,000 ਰੁਪਇਆ ਮੁੱਲ ਆ। ਮੌਕੇ ਤੇ ਵੀਰ ਹੋਣੀਂ ਕਹਿੰਦੇ ਆਪਾਂ ਹੋਰ ਵੀ ਮਾਣ ਤਾਨ ਕਰ ਦਿਆਂਗੇ। ਚੈਨਲ ਨੂੰ ਕਰ ਲਓ Subscribe. ਧੰਨਵਾਦ ਜੀ, ਧੰਨਵਾਦ। ਅੱਗੇ ਵੀ ਬਾਈ ਜੀ ਆਪਾਂ ਕੋਲ ਟਰੈਕਟਰ ਹੈਗਾ 84277 25955 ਵੀਰ ਦਾ ਮੋਬਾਈਲ ਨੰਬਰ ਆ। ਮਹਿੰਦਰਾ ਟਰੈਕਟਰ ਆ ਤੇ ਮਾਡਲ ਹੈਗਾ ਟਰੈਕਟਰ ਦਾ 2021 ਮਾਡਲ ਟਰੈਕਟਰ ਹੈਗਾ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਓਰੀਜਨਲ ਪਿਆ ਹੈਗਾ ਟਰੈਕਟਰ ਬਾਈ ਜੀ, ਰੰਗ ਪੇਂਟ ਵੀ ਪੂਰੇ ਵਧੀਆ ਨਾਲ ਦਾ ਓਰੀਜਨਲ ਹੈਗਾ, ਇੰਜਣ ਗੇਅਰ ਫੁੱਲ ਓਕੇ ਆ, ਵਧੀਆ ਬੈਟਰੀ ਪਈ ਆ ਟਰੈਕਟਰ ਦੀ, ਰੰਗ ਪੇਂਟ ਓਕੇ ਆ, ਬਾਹੀ ਤੇ ਚੱਲਿਆ, ਸਿਸਟਮ ਵਗੈਰਾ ਟਰੈਕਟਰ ਤੇ ਲੱਗਿਆ ਹੋਇਆ ਹੈਗਾ ਤੇ ਟਾਇਰ ਵੀ ਵਧੀਆ ਨਾਲ ਦੇ ਟਾਇਰ ਪਏ ਹੈਗੇ ਟਰੈਕਟਰ ਤੇ। ਤੇ ਰੇਟ ਇਹਦਾ ਹੈਗਾ ਬਹੁਤ ਹੀ ਜਾਇਜ਼, 2,60,000 ਰੁਪਇਆ ਡਿਮਾਂਡ ਆ ਗਈ ਬਾਈ ਜੀ, 2,60,000 ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਵੀਰ ਕਹਿੰਦਾ ਆਪਾਂ ਦੋਨਾਂ ਸੰਦਾਂ ਦੇ ਮਾਣ ਤਾਨ ਕਰ ਦਿਆਂਗੇ। ਇੱਦਾਂ ਦੀਆਂ ਵੀਡੀਓ ਬਾਈ ਜੀ ਆਪਾਂ ਲੈ ਕੇ ਆਉਂਦੇ ਰਹਿੰਦੇ ਆਂਗੇ। ਚੈਨਲ ਨੂੰ Subscribe ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਮੈਸੀ ਫਰਗੂਸਨ 241 DI, 84277 25955 ਵੀਰ ਦਾ ਮੋਬਾਈਲ ਨੰਬਰ ਆ। ਅੱਜ ਤਿੰਨੇ ਟਰੈਕਟਰ ਇਸੇ ਵੀਰ ਦੇ ਆ, ਇਸੇ ਨੰਬਰ ਤੇ ਪਤਾ ਕਰ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਮੈਸੀ ਫਰਗੂਸਨ ਬਾਰੇ ਬਾਈ ਜੀ। ਮਾਡਲ ਹੈਗਾ 2016 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ ਇਹ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਫਾਈਬਰ ਦੇ ਹੁੱਡ ਵਗੈਰਾ ਟਰੈਕਟਰ ਦੇ ਲੱਗਿਆ ਹੋਇਆ ਹੈਗਾ ਨਾ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਗੁੱਡਈਅਰ ਕੰਪਨੀ ਦੇ ਆ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। 85 ਤੋਂ 90 ਪੈਸੇ ਟਰੈਕਟਰ ਦੇ ਟਾਇਰ ਪਏ ਆ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ, ਇਹ 2016 ਮਾਡਲ ਆ। ਸਾਰਾ ਟਰੈਕਟਰ ਬਿਲਕੁਲ ਓਕੇ ਆ, ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਸ਼ੋਰੂਮ ਕੰਡੀਸ਼ਨ ਪਿਆ ਟਰੈਕਟਰ ਬਾਈ ਜੀ। ਵੀਡੀਓ 'ਚ ਚੈੱਕ ਕਰੋ ਤੁਸੀਂ। ਡਬਲ ਕਲੱਚ ਟਰੈਕਟਰ ਹੈਗਾ ਬਾਈ ਜੀ, ਸੈਲਫ ਸਟਾਰਟ ਆ, ਰੰਗ ਪੇਂਟ ਓਰੀਜਨਲ ਆ ਟਰੈਕਟਰ ਦਾ ਸਾਰਾ, ਬਿਲਕੁਲ ਓਕੇ ਆ। ਤੇ ਡਿਮਾਂਡ ਹੈਗੀ ਆ ਟਰੈਕਟਰ ਦੀ 3,65,000 ਰੁਪਇਆ ਮੁੱਲ ਹੈਗਾ ਬਾਈ ਜੀ ਟਰੈਕਟਰ ਦਾ, 3,65,000 ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਵਧੀਆ ਵੀਰ ਹੁਣ ਕਹਿੰਦੇ ਆਪਾਂ ਹੋਰ ਵੀ ਮਾਣ ਤਾਨ ਕਰ ਦਾਂਗੇ। ਅਗਲਾ ਟਰੈਕਟਰ ਹੈਗਾ ਬਾਈ ਜੀ ਆਪਣੇ ਕੋਲੇ ਫਾਰਮ ਟਰੈਕ ਟਰੈਕਟਰ ਹੈਗਾ। ਇਹ ਟਰੈਕਟਰ ਹੈਗਾ ਫਾਰਮ ਟਰੈਕ 60, 8427725955 ਵੀਰ ਦਾ ਮੋਬਾਈਲ ਨੰਬਰ ਆ। ਮਾਡਲ ਹੈਗਾ ਟਰੈਕਟਰ ਦਾ 1999 ਮਾਡਲ ਟਰੈਕਟਰ ਹੈਗਾ ਬਾਈ ਜੀ, 1999 ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਗਾ। ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਵੀਰ ਦਾ ਵਪਾਰ ਦਾ ਕੰਮ ਹੈਗਾ ਬਾਈ ਜੀ, ਟਰੈਕਟਰ ਲਿਆਉਂਦਾ ਰਹਿੰਦਾ ਵੀਰ। ਆਪਣੀ ਵੀਰੇ ਕੋਈ ਗਰੰਟੀ ਨਹੀਂ ਹੁੰਦੀ, ਜਿਵੇਂ ਆਪਾਂ ਨੂੰ ਵੀਰ ਕਹਿੰਦੇ ਆਪਾਂ ਵੀਡੀਓ ਪਾ ਦਿੰਦੇ ਹਾਂ ਹਨਾ। ਤੇ ਪੰਜਾਬ ਨੰਬਰ ਦਾ ਟਰੈਕਟਰ ਆ, ਬਾਹੀ ਤੇ ਚੱਲਿਆ, ਤੁਸੀਂ ਵੀ ਆਪਣਾ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ, 50 ਪੈਸੇ ਚਾਰੋਂ ਟਾਇਰ ਪਏ ਹੈਗੇ। ਰੇਟ ਵੀ ਬਹੁਤ ਜਾਇਜ਼ ਰੱਖਿਆ ਵੀਰ ਨੇ। ਰੇਟ ਇਹਦਾ ਹੈਗਾ ਗਾ, ਗੱਲ ਕਰਦੇ ਹਾਂ ਵੀਡੀਓ 'ਚ ਆਪਾਂ, ਰੇਟ ਹੈਗਾ 2,10,000 ਰੁਪਇਆ ਮੁੱਲ ਹੈਗਾ ਬਾਈ ਜੀ ਟਰੈਕਟਰ ਦਾ, 2,10,000 ਰੁਪਇਆ ਮੁੱਲ ਆ। ਪੂਰੇ ਵਧੀਆ ਹਾਲਾਤਾਂ 'ਚ ਮਗਰੈਡ ਵਗੈਰਾ ਵੀ ਪਏ ਆ, ਚੈੱਕ ਕਰ ਸਕਦੇ ਹੋ। ਵੀਰ ਹੋਣੇ ਕਹਿੰਦੇ ਆਪਾਂ ਹੋਰ ਵੀ ਮਾਣ ਤਾਨ ਕਰ ਦਿਆਂਗੇ। ਅਗਲਾ ਟਰੈਕਟਰ ਹੈਗਾ ਬਾਈ ਜੀ ਸਵਰਾਜ 855, ਬਿਲਕੁਲ ਸ਼ੋਰੂਮ ਕੰਡੀਸ਼ਨ ਪਿਆ। ਵੀਡੀਓ ਚੈੱਕ ਕਰ ਤੁਸੀਂ, ਖੜਾ ਦੇਖੋ ਟਰੈਕਟਰ ਝੋਟੇ ਵਾਂਗ ਖੜਾ ਐਂਡ ਓਰੀਜਨਲ ਸਾਫ ਆ। ਇੰਨਾ ਸਾਫ ਸੁਥਰਾ ਟਰੈਕਟਰ ਕਦੇ ਨਹੀਂ ਮਿਲਣਾ ਤੁਹਾਨੂੰ ਬਾਈ ਜੀ, ਬਿਲਕੁਲ ਓਕੇ ਤੇ ਨਵਾਂ ਟਰੈਕਟਰ ਪਿਆ, ਸਾਫ ਕੰਡੀਸ਼ਨ ਦਾ ਟਰੈਕਟਰ ਹੈ ਹਨਾ। ਤੇ ਮਾਡਲ ਹੈਗਾ 2023 ਮਾਡਲ ਟਰੈਕਟਰ ਹੈਗਾ ਬਾਈ ਜੀ, 2023 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ। ਇਹ 2023 ਮਾਡਲ ਆ, ਪੰਜਾਬ ਨੰਬਰ ਤੇ ਪਹਿਲੇ ਨਾਮ ਦਾ ਟਰੈਕਟਰ ਹਨਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ, ਐਨ ਰੰਗ ਵਧੀਆ ਪੂਰਾ ਸਾਫ਼ ਕੰਡੀਸ਼ਨ ਦਾ ਰੰਗ ਪਿਆ, ਨਾਲ ਦਾ ਰੰਗ ਪੇਂਟ ਟਰੈਕਟਰ ਦੇ ਬਾਈ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਨਾਲ ਦੇ ਟਾਇਰ ਆ, 80 ਤੋਂ 85 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ, ਐਨ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਗਾ। ਨਗਦ ਕੈਸ਼ ਨਿਕਲਿਆ ਹੋਇਆ ਟਰੈਕਟਰ ਹੈਗਾ ਬਾਈ ਜੀ, ਇਹ ਨਗਦ ਕੈਸ਼ ਨਿਕਲਿਆ ਹੋਇਆ ਟਰੈਕਟਰ ਹੈਗਾ। ਇਹ ਟਰੈਕਟਰ ਬਾਈ ਜੀ ਸਿਰਫ ਹੀ ਹਜੇ 1000 ਘੰਟਾ ਚੱਲਿਆ ਹੋਇਆ ਟਰੈਕਟਰ ਆ, ਸਿਰਫ 1000 ਘੰਟਾ ਚੱਲਿਆ ਹੋਇਆ ਟਰੈਕਟਰ ਆ। ਵੀਡੀਓ ਚੈੱਕ ਕਰ ਤੁਸੀਂ, ਐਨ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਬਾਹੀ ਤੇ ਚੱਲਿਆ ਉਹ ਵੀ। ਤੁਸੀਂ ਵੀ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਵੀਰੇ, ਸਾਰੇ ਟਰੈਕਟਰ ਓਕੇ ਤਸੱਲੀ ਕਰਕੇ ਲੈ ਕੇ ਜਾਈਦੇ ਹੁੰਦੇ ਆ। ਪਾਵਰ ਸਟੀਅਰਿੰਗ ਟਰੈਕਟਰ ਹੈਗਾ ਬਾਈ ਜੀ ਇਹ, ਡਬਲ ਕਲੱਚ ਆ ਟਰੈਕਟਰ ਹਨਾ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ ਤੇ ਡਬਲ ਹੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ ਤੇ, ਚੈੱਕ ਕਰਿਓ ਤੁਸੀਂ, ਡਬਲ ਡਿਸਟ੍ਰੀਬਿਊਟਰ ਆ, ਰਿਵਰਸ PTO ਆ ਟਰੈਕਟਰ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਤੇ ਡਿਮਾਂਡ ਹੈਗੀ ਇਹਦੀ 7,15,000 ਰੁਪਏ ਮੁੱਲ ਹੈਗਾ ਬਾਈ ਜੀ। ਮੌਕੇ ਤੇ ਵੀਰ ਹੋਣੇ ਕਹਿੰਦੇ ਆਪਾਂ ਹੋਰ ਵੀ ਮਾਣ ਤਾਨ ਕਰ ਦਿਆਂਗੇ। 7,15,000 ਰੁਪਇਆ ਮੁੱਲ ਆ ਟਰੈਕਟਰ ਦਾ। ਅੱਗੇ ਵਿਕਾਊ ਹੈਗਾ ਵੀਰ ਜੀ ਆਪਣੇ ਕੋਲੇ ਵਾਰ ਨਹੀਂ ਹੁੰਦੀ, ਜਿਵੇਂ ਵੀਰ ਨੇ ਕਿਹਾ ਵੀਰ ਦੀ ਜ਼ਿੰਮੇਵਾਰੀ ਫੁੱਲ ਆ। ਤੇ ਇਹਦਾ ਸੰਦਾਂ ਦਾ ਰੇਟ ਹੈਗਾ ਬਾਈ ਜੀ 65,000 ਰੁਪਇਆ ਮੁੱਲ ਆ। ਵੀਰ ਕਹਿੰਦਾ ਮੌਕੇ ਤੇ ਆਪਾਂ ਹੋਰ ਵੀ ਮਾਣ ਤਾਨ ਕਰ ਦਿਆਂਗੇ। ਤੇ ਕਾਰ ਵਾਸ਼ਰ ਵਿਕਾਊ ਆ, 65,000 ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। ਇੱਕ ਤਾਂ ਬਾਈ ਜੀ ਇਹ 'ਚ ਹੈਗੀ ਹਵਾ ਭਰਨ ਵਾਲੀ ਹਵਾ ਦੀ ਟੈਂਕੀ ਹੈਗੀ ਇੱਕ ਤਾਂ, ਇਹ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਇੱਕ ਬਾਈ ਜੀ ਇਹ 'ਚ ਹੈਗਾ ਜੈਕ ਵਿਕਾਊ ਹੈਗਾ, ਜਿਹੜਾ ਗੱਡੀ ਤਾਂਹ ਚੱਕ ਕੇ ਉੱਪਰੋਂ ਆਪਾਂ ਥੱਲੇ ਗੱਡੀ ਵਾਸ਼ ਵਗੈਰਾ ਕਰ ਸਕਦੇ ਹਾਂ। ਪੂਰਾ ਵਧੀਆ ਹਾਲਤ ਦਾ ਜੈਕ ਪਿਆ ਹੈਗਾ, ਪੂਰੇ ਵਧੀਆ ਕੰਪਨੀ ਦਾ ਜੈਕ ਆ। ਤੇ ਪੰਪ ਭਰਨ ਵਾਲਾ ਵੀ ਪੂਰੀ ਟੈਂਕੀ ਪੂਰੀ ਵਧੀਆ ਹੈਵੀ ਟੈਂਕੀ ਹੈਗੀ, ਚੈੱਕ ਕਰ ਸਕਦੇ ਹੋ। ਦੋਨਾਂ ਚੀਜ਼ਾਂ ਦਾ 65,000 ਰੁਪਏ ਮੁੱਲ ਆ ਬਾਈ ਜੀ। ਉਹੀ ਵੀਰ ਫੋਨ ਕਰਨ ਜਿਨ੍ਹਾਂ ਨੇ ਲੈਣੀ ਆ। ਧੰਨਵਾਦ ਜੀ।
ਟਰਾਲਾ ਲੈ ਕੇ ਆਏ ਆ। ਵੀਰ ਦਾ ਮੋਬਾਈਲ ਨੰਬਰ ਹੈਗਾ 84277 ਤੇ 25955 ਬਾਈ ਜੀ ਮੋਬਾਈਲ ਨੰਬਰ ਹੈ। ਤੇ ਵੀਰ ਦੇ ਘਰੇ ਏਜੰਸੀ ਲੱਗੀ ਹੁੰਦੀ ਆ, ਜਿਹੜਾ ਟਰੈਕਟਰ ਜਿਹੜਾ ਟਰਾਲਾ ਤੁਹਾਡਾ ਜੀ ਕਰਦਾ ਤੁਸੀਂ ਲੈ ਸਕਦੇ ਹੋ ਨਾ। ਪਹਿਲਾਂ ਗੱਲ ਕਰਦੇ ਹਾਂ ਆਪਾਂ ਟਰੈਕਟਰ ਬਾਰੇ ਬਾਈ ਜੀ। ਮੈਸੀ ਫਰਗੂਸਨ ਬਾਈ ਜੀ 5245 ਮਾਡਲ ਹੈਗਾ, 2010 ਮਾਡਲ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ। 35 ਤੋਂ 40 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, 35 ਤੋਂ 40 ਪੈਸੇ ਟਰੈਕਟਰ ਦੇ ਟਾਇਰ ਆ, 54 HP tractor ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ ਹਨਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਡਿਮਾਂਡ ਹੈਗੀ ਆ ਬਾਈ ਜੀ ਇਹਦੀ 2,50,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵੀਰੋ ਨੇ ਕਹਿੰਦੇ ਪੂਰਾ ਵਧੀਆ ਮਾਣ ਤਾਨ ਆਪਾਂ ਕਰ ਦਿਆਂਗੇ। 2,50,000 ਰੁਪਇਆ ਮੁੱਲ ਆ। ਅੱਗੇ ਟਰੈਕਟਰ ਹੈਗਾ ਬਾਈ ਜੀ ਸੋਨਾਲੀਕਾ, 84277 25955 ਵੀਰ ਦਾ ਮੋਬਾਈਲ ਨੰਬਰ ਆ। ਸੋਨਾਲੀਕਾ 750 ਤੇ ਮਾਡਲ ਹੈਗਾ 2004 ਮਾਡਲ ਟਰੈਕਟਰ ਹੈਗਾ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ, ਪਹਿਲੇ ਨਾਮ ਦਾ ਟਰੈਕਟਰ ਆ। 4 ਮਾਡਲ ਆ, ਪੰਜਾਬ ਨੰਬਰ ਤੇ ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ, ਇੰਜਨ ਗੀਅਰ ਲਿਫਟ ਦੀ ਫੁੱਲ ਗਾਰੰਟੀ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਤਾਂ ਬਾਈ ਜੀ ਇਹਦੇ ਹੈਗੇ ਆ 95 ਪੈਸੇ ਤੇ ਪਿਛਲੇ ਟਾਇਰ ਹੈਗਾ ਬਾਈ ਜੀ 45 ਪੈਸੇ ਟਰੈਕਟਰ ਦੇ ਟਾਇਰ ਪਏ ਆ। ਸਾਈਡ ਗੀਅਰ ਟਰੈਕਟਰ ਹੈਗਾ ਬਾਈ ਜੀ, ਟਾਈ ਰੈਡ ਤੇ ਐਂਡ ਨਾਲ ਦੀ ਆ ਟਰੈਕਟਰ ਦੇ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ ਹਨਾ, ਪੂਰੀ ਫੁੱਲ ਗਾਰੰਟੀ ਆ ਵੀਰ ਦੀ ਹਨਾ। ਲਿਫਟ ਪੰਪ ਵਗੈਰਾ ਟਰੈਕਟਰ ਦੇ ਨਾਲ ਦਾ ਗਾ, ਪੂਰਾ ਫੁੱਲ ਸੀਲਡ ਇੰਜਣ ਹੈਗਾ। ਤੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਦਾ ਹੈਗਾ 2,55,000 ਰੁਪਇਆ ਮੁੱਲ ਆ, ਮੌਕੇ ਤੇ ਵਧੀਆ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ ਟਰੈਕਟਰ ਹੈਗਾ ਬਾਈ ਜੀ ਫਾਰਮ ਟਰੈਕ 60, 84277 25955 ਵੀਰ ਦਾ ਮੋਬਾਈਲ ਨੰਬਰ ਆ ਤੇ ਮਾਡਲ ਹੈਗਾ ਟਰੈਕਟਰ ਦਾ 2002 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਆ ਹਨਾ। 2002 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਡਬਲ ਕਲੱਚ ਟਰੈਕਟਰ ਆ ਬਾਈ ਜੀ। ਸਾਰਾ ਟਰੈਕਟਰ ਪੂਰਾ ਵਧੀਆ ਓਰੀਜਨਲ ਆ ਹਨਾ। ਸਾਰੇ ਟਰੈਕਟਰਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਆਪਣੀ ਬਾਈ ਜੀ ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਵੀ ਟਰੈਕਟਰ ਦੀ ਹਨਾ। ਵੀਰ ਜਿਵੇਂ ਆਪਾਂ ਨੂੰ ਕਹਿੰਦੇ ਆਪਾਂ ਵੀਡੀਓ ਪਾ ਦਿੰਨੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ, ਡਬਲ ਕਲੱਚ ਟਰੈਕਟਰ ਹੈਗਾ ਬਾਈ ਜੀ ਇਹ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ, 55 ਤੋਂ 50 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, 50 ਤੋਂ 55 ਪੈਸੇ ਟਾਇਰ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਪਿਆ ਹੈਗਾ, ਬਾਹੀ ਤੇ ਚੱਲਿਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਸੈਲਫ ਸਟਾਰਟ ਟਰੈਕਟਰ ਹੈਗਾ, ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ ਹੈਗਾ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਆਪਾਂ, ਡਿਮਾਂਡ ਇਹਦੀ ਹੈਗੀ ਆ 2,30,000 ਰੁਪਇਆ ਮੁੱਲ ਹੈਗਾ ਬਾਈ ਜੀ ਟਰੈਕਟਰ ਦਾ, 2,30,000 ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਸੋਹਣਾ ਵੀਰ ਹੋਣਾਂ ਕਹਿੰਦੇ ਆਪਾਂ ਮਾਣ ਤਾਨ ਕਰ ਦਿਆਂਗੇ। ਅਗਲੇ ਟਰੈਕਟਰ ਦੀ ਗੱਲ ਕਰੀਏ, ਮੋਬਾਈਲ ਨੰਬਰ ਹੈਗਾ ਵੀਰ ਦਾ 84277 25955, ਮੈਸੀ ਫਰਗੂਸਨ ਟਰੈਕਟਰ ਹੈਗਾ ਬਾਈ ਜੀ, ਮਾਡਲ ਹੈਗਾ 1996 ਮਾਡਲ ਟਰੈਕਟਰ ਹੈਗਾ ਬਾਈ ਜੀ, 1996 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ। ਇੱਦਾਂ ਦੇ ਟਰੈਕਟਰ ਬਾਈ ਜੀ ਹੁਣ ਪੰਜਾਬ 'ਚ ਬਹੁਤ ਹੀ ਘੱਟ ਮਿਲਦੇ ਹੈਗੇ। ਬਹੁਤ ਹੀ ਸਾਫ਼ ਟਰੈਕਟਰ ਪਿਆ ਹੈਗਾ। ਇਹ ਤਾਂ ਬਾਈ ਜੀ ਸ਼ੋਅ ਵਾਸਤੇ ਵੀ ਟਰੈਕਟਰ ਰੱਖਿਆ ਜਾ ਸਕਦਾ, ਸ਼ਿੰਗਾਰ ਕੇ ਟਰੈਕਟਰ ਰੱਖਣਾ ਤਾਂ ਬਹੁਤ ਹੀ ਜੱਚਦਾ ਅੱਜ ਕੱਲ੍ਹ ਟਰੈਕਟਰ ਇਹ। ਅਤੇ ਵਧੀਆ ਟਰੈਕਟਰ ਪਿਆ, ਪੂਰਾ ਵਧੀਆ ਹਾਲਤ ਦਾ ਟਰੈਕਟਰ ਆ। ਟਾਇਰ ਦੀ ਗੱਲ ਕਰੀਏ, 85 ਪੈਸੇ ਤੋਂ ਉੱਤੇ ਟਰੈਕਟਰ ਦੇ ਟਾਇਰ ਹੀ ਪਏ ਆ ਬਾਈ ਜੀ। ਰੰਗ ਪੇਂਟ ਪੂਰੀ ਵਧੀਆ ਹਾਲਤ ਦਾ ਰੰਗ ਪੇਂਟ ਪਿਆ ਹੈਗਾ। ਇੰਜਨ ਗੇਅਰ ਦੀ ਤਾਂ ਫੁੱਲ ਗਰੰਟੀ ਆ ਟਰੈਕਟਰ ਦੀ ਬਾਈ ਜੀ। ਪੂਰਾ ਓਕੇ ਕੰਡੀਸ਼ਨ ਆ, ਫੁੱਲ ਓਕੇ ਵਧੀਆ ਟਰੈਕਟਰ ਪਿਆ ਹੈਗਾ। ਪੂਰਾ ਹਾਲਤ ਵਧੀਆ ਪਈ ਆ ਟਰੈਕਟਰ ਦੀ। ਵੀਡੀਓ 'ਚ ਜਿੱਦਾਂ ਦਾ ਵੀਡੀਓ 'ਚ ਮਿਲੂ ਤੁਹਾਨੂੰ ਉੱਦਾਂ ਦਾ ਹੀ ਮਿਲੂਗਾ, ਆਪਣੀ ਕੋਈ ਗਰੰਟੀ ਨਹੀਂ, ਵੀਰ ਦੀ ਫੁੱਲ ਗਰੰਟੀ ਆ। ਡਿਮਾਂਡ ਵੀ ਸਿਰਫ ਹੀ ਟਰੈਕਟਰ ਦੀ 1.5 ਲੱਖ ਰੁਪਈਆ ਮੁੱਲ ਆ, ਸਿਰਫ 1.5 ਲੱਖ ਰੁਪਈਆ ਮੁੱਲ ਆ। ਮੌਕੇ 'ਤੇ ਵੀਰ ਕਹਿੰਦੇ ਇਹ 'ਚੋਂ ਵੀ ਆਪਾਂ ਮਾਣ ਤਾਨ ਹੋਰ ਕਰ ਦਿਆਂਗੇ ਤੁਹਾਡਾ, 1.5 ਲੱਖ ਰੁਪਈਆ ਮੁੱਲ ਆ। ਅੱਗੇ ਸੰਦ ਹੈਗਾ ਬਾਈ ਜੀ ਟਰਾਲਾ, ਇਸੇ ਵੀਰ ਦਾ ਟਰਾਲਾ, 8427725955 ਵੀਰ ਦਾ ਮੋਬਾਇਲ ਨੰਬਰ ਆ। ਤੇ ਟਰਾਲਾ ਹੈਗਾ ਬਾਈ ਜੀ 16/7 ਦਾ ਬਾਈ ਜੀ ਟਰਾਲਾ ਗਾ, 2004 ਮਾਡਲ ਟਰਾਲਾ ਗਾ ਹਨਾ। 16/7 ਦਾ ਟਰਾਲਾ, 2004 ਮਾਡਲ ਆ, ਡਬਲ ਜੈਕ ਟਰਾਲਾ ਗਾ ਬਾਈ ਜੀ। ਰੰਗ ਪੇਂਟ ਹੋਇਆ ਵਾ, ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰਾਲਾ ਪਿਆ ਗਾ। ਜੇਕਰ ਆਪਾਂ ਟਰਾਲੇ ਦੇ ਵਜਨ ਦੀ ਗੱਲ ਕਰੀਏ ਤਾਂ ਵਜਨ ਹੈਗਾ ਬਾਈ ਜੀ 32 ਕੁਆਂਟਲ ਵਜਨ ਆ ਟਰਾਲੇ ਦਾ, 32 ਕੁਆਂਟਲ ਵਜਨ ਆ। ਡਬਲ ਜੈਕ ਲੱਗਿਆ ਹੋਇਆ, ਪੂਰਾ ਫੁੱਲ ਹੈਵੀ ਤੇ ਵਧੀਆ ਜੈਕ ਲੱਗਿਆ, ਵਧੀਆ ਕੰਪਨੀ ਦਾ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ। ਟਾਟਾ ਸੇਲ ਦਾ ਸਾਰਾ ਮਾਲ ਲੱਗਿਆ ਹੋਇਆ ਟਾਟਾ ਸੇਲ ਦਾ ਬਾਈ ਜੀ। 50 ਤੋਂ 55 ਪੈਸੇ ਪੱਕੇ ਟਾਇਰ ਆ, ਫਰਸ਼ ਵਗੈਰਾ ਬਿਲਕੁਲ ਬੇਦਾਗ ਆ ਹਨਾ। ਜੇਕਰ ਆਪਾਂ ਬੈੱਡ ਦੀ ਗੱਲ ਕਰੀਏ ਤਾਂ ਪਾਈਪਾਂ ਵਾਲਾ ਬੈੱਡ ਲੱਗਿਆ ਹੋਇਆ ਹੈਗਾ ਟਰਾਲੇ ਦੇ ਸਮੇਤ ਜਾਲੀ ਬਾਈ ਜੀ। 10 ਨਟੀ ਹੱਬ ਲੱਗੀ ਹੋਈ ਆ ਬਾਈ ਜੀ ਤੇ 10 ਇੰਚੀ ਚਾਸੀ ਲੱਗੀ ਹੋਈ ਆ ਟਰਾਲੇ ਦੇ। ਫਰਸ਼ ਵਗੈਰਾ, ਵਾੜ ਵਗੈਰਾ ਬਿਲਕੁਲ ਬੇਦਾਗ ਆ, ਚੈੱਕ ਕਰ ਸਕਦੇ ਹੋ ਤੁਸੀਂ। ਡਾਲਾ ਸਾਈਡ ਤੋਂ ਖੁੱਲਦਾ ਬਾਈ ਜੀ। ਤੇ ਰੇਟ ਇਹਦਾ ਹੈਗਾ 3,90,000 ਰੁਪਇਆ ਮੁੱਲ ਆ। ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ। 3,90,000 ਰੁਪਇਆ ਮੁੱਲ ਆ। ਬਾਈ ਜੀ, ਤੁਹਾਨੂੰ ਜੇਕਰ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਰ ਬਣੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਕਰ ਲਓ, ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਆ ਕਰੋ। ਧੰਨਵਾਦ ਬਾਈ ਜੀ।